D G P Punjab Gaurav Yadav ਦੇ ਵੱਲੋਂ ਬੀਤੇ ਕੱਲ੍ਹ ਇੱਕ ਨਿਰਦੇਸ਼ ਜਾਰੀ ਕੀਤੇ ਗਏ ਸਨ ਕਿ ਜਨਤਕ ਕੰਪਲੇਂਟਾਂ ਨੂੰ ਸੁਣਨ ਦੇ ਲਈ ਜਿੰਨੇ ਵੀ ਜ਼ਿਲ੍ਹੇ ਦੇ ਕਮਿਸ਼ਨਰ ਨੇ, ਐਸਐਸਪੀ ਨੇ, ਏਸੀਪੀ ਨੇ ਜਾਂ ਫਿਰ ਐਸਐਚਓ ਨੇ, ਹਫਤੇ ਦੇ ਵਿੱਚ ਦਿਨ ਨਿਰਧਾਰਤ ਕੀਤੇ ਜਾਣ ਵੀ ਕਿ ਕਿੰਨੇ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਜਿਹੜੀਆਂ ਕਿ ਜਨਤਕ ਕੰਪ- ਕੰਪਲੇਂਟਾਂ ਨੇ ਉਹ ਲੋਕਾਂ ਦੀਆਂ ਸੁਣਨੀਆਂ ਲਾਜ਼ਮੀ ਹੋਣਗੀਆਂ। ਤਾਂ ਇਸੇ ਵਿਸ਼ੇ ਤੇ ਗੱਲਬਾਤ ਕਰਾਂਗੇ, ਸਾਡੇ ਨਾਲ ਏਸੀਪੀ ਗੁਰਪ੍ਰੀਤ ਮੌਜੂਦ ਨੇ। ਗੁਰਪ੍ਰੀਤ ਸਰ, ਕਿਵੇਂ ਦੇਖਦੇ ਹੋ ਜਿਹੜਾ ਡੀਜੀਪੀ ਸਾਹਿਬ ਨੇ ਨਿਰਦੇਸ਼ ਜਾਰੀ ਕੀਤੇ ਸੀਗੇ, ਪਰ ਜਦੋਂ ਅਸੀਂ ਤੁਹਾਡੇ ਕੋਲ ਆਏ, ਤੁਹਾਡੇ ਕੋਲ ਹੀ ਦੇਖ ਰਹੇ ਸੀ ਲਗਾਤਾਰ ਕੰਪਲੇਂਟਾਂ ਆਈ ਜਾ ਰਹੀਆਂ ਨੇ, ਤੇ ਦਿਨ ਕਿਹੜੇ ਨਿਰਧਾਰਤ ਕੀਤੇ ਗਏ ਨੇ, ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਜਿਹੜੇ ਕਿ ਹੁਣ ਲੋਕ ਨੇ ਉਹ ਆਪਣੀ ਜਨਤਕ ਕੰਪਲੇਂਟਾਂ ਦੇ ਸੰਬੰਧ ਵਿੱਚ ਤੁਹਾਡੇ ਨਾਲ ਮਿਲ ਸਕਦੇ ਨੇ?
ਇਹਦੇ ਵਿੱਚ ਕੋਈ ਟਾਈਮ ਫਿਕਸ ਨਹੀਂ ਹੈ। ਓਨਲੀ ਇੱਕ ਸੰਡੇ ਹੁੰਦਾ ਜਦੋਂ ਬਾਈ ਚਾਂਸ ਕੋਈ ਕੰਪਲੇਂਟ ਲੈ ਕੇ ਨਹੀਂ ਆਂਦਾ, ਅਦਰਵਾਈਜ਼ ਥੋਰ ਥੋਰਲੀ ਵੀਕ ਸਾਰੇ ਵਿਜ਼ਿਟ ਕਰਦੇ ਨੇ ਔਰ ਮੇਰੇ ਖਿਆਲ ਮਾਰਨਿੰਗ ਨਾਈਨ ਓ ਕਲੋਕ ਤੋਂ ਸ਼ਾਮ ਨੂੰ ਪੰਜ ਛੇ ਵਜੇ ਤੱਕ ਚੱਲਦਾ ਰਹਿੰਦਾ। ਕੋਈ ਵੀ ਕੰਪਲੇਂਟ ਆ ਸਕਦਾ, ਜਦੋਂ ਮਰਜ਼ੀ ਆਪਣੀ ਕੰਪਲੇਂਟ ਦੇ ਸਕਦਾ ਸਾਨੂੰ, ਅਸੀਂ ਉਹਨਾਂ ਨੂੰ welcome ਕਰਦੇ ਹਾਂ।
ਸਰ, ਤੁਹਾਡੀ ਜਿਹੜੀ ਸੀਟਿੰਗ ਹੈ ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਹੁੰਦੀ ਹੈ?
ਪਰਸਨਲੀ ਅਗਰ ਕਹਾਂ ਤਾਂ ਮੈਂ I join my in the morning by nine, ਨੌ ਵਜੇ ਤੋਂ ਲੈ ਕੇ ਸ਼ਾਮ ਨੂੰ ਕੋਈ ਟਾਈਮ ਨਹੀਂ ਹੁੰਦਾ। ਕਈ ਵਾਰ ਨੌ ਵੱਜ ਜਾਂਦੇ, ਦਸ ਵੀ ਵੱਜ ਜਾਂਦੇ ਨੇ, ਡਿਊਟੀ ਆਵਰਸ 'ਤੇ ਡਿਪੈਂਡ ਕਰਦਾ, ਬਟ ਮਾਰਨਿੰਗ ਨਾਈਨ ਓ ਕਲੋਕ ਮੇਰਾ ਆਫਿਸ ਸ਼ੁਰੂ ਹੋ ਜਾਂਦਾ ਹੈਗਾ।
ਸਰ, ਅਗਰ ਮਈ ਮੰਥ ਦੀ ਗੱਲ ਕੀਤੀ ਜਾਵੇ, ਮਈ ਮੰਥ ਦੇ ਵਿੱਚ ਤੁਹਾਡੇ ਕੋਲ ਕਿੰਨੀਆਂ ਕੰਪਲੇਂਟਾਂ ਆਈਆਂ ਨੇ ਤੇ ਕਿੰਨੀਆਂ ਕੰਪਲੇਂਟਾਂ ਜਿਹੜੀ ਕਿ ਸੋਲਵ ਨੇ ਹੋ ਚੁੱਕੀਆਂ ਨੇ?
ਮੈਂ E O W, economic offence wing, crime against women, ਇਹ ਵੀ ਮੈਂ ਹੀ ਦੇਖਦਾ ਹੈਗਾ। ਇਹਦੇ ਨਾਲ ਨਾਲ ਹੋਰ ਵੀ ਜ- ਮੇਰਾ ਜਿਹੜਾ ਲਾਇਸੈਂਸਿੰਗ ਯੂਨਿਟ ਹੈ, ਉਹਦੇ 'ਚ ਵੀ ਕੰਪਲੇਂਟਸ ਹੈਗੀਆਂ। ਜਿਹੜੀਆਂ ਮੇਰੇ ਨਾਲ ਡਾਇਰੈਕਟ ਕੰਪਲੇਂਟਸ ਹੈਗੀਆਂ ਨੇ, ਉਹ ਸਾਰੀਆਂ dispose of of the month of May. ਜਿਹੜੀਆਂ ਕੰਪਲੇਂਟਸ ਕ੍ਰਾਈਮ ਅਗੇਂਸਟ ਵੂਮਨ ਹੈ, ਉਹ ਵਿੱਚ ਸਾਡੇ ਕੋਲ ਸਟਿਲ ਹਜੇ ਤਰੇਹਠ ਜਿਹੜੀਆਂ ਹੈਗੀਆਂ ਪੈਂਡਿੰਗ ਨੇ। ਸਾਡੇ ਕੋਲ ਟੋਟਲ ਜਿਹੜੀਆਂ ਹੈਗੀਆਂ ਇੱਕ ਸੌ ਤੇਰਾਂ ਆਈਆਂ ਸੀਗੀਆਂ, ਇੱਕ ਸੌ ਤੇਰਾਂ। ਇਹਨਾਂ ਦਾ ਟਾਈਮ ਅਸੀਂ ਚਾਲੀ ਡੇਜ਼ ਰੱਖਿਆ ਹੋਇਆ ਹੈਗਾ ਔਰ ਹਜੇ ਵੀ ਟਾਈਮ ਸਾਡੇ ਕੋਲ ਪਿਆ, ਕਿਉਂਕਿ ਇਲੈਕਸ਼ਨ ਹੋ ਕੇ ਨਿਕਲੇ ਹਨ, ਜਸਟ ਹੋਏ ਨੇ, ਉਹਦੇ ਵਿੱਚ ਵੀ ਅਸੀਂ ਕਾਫੀ ਬਿਜ਼ੀ ਰਹੇ, ਰਾਊਂਡ ਦਾ ਕਲੌਕ ਡਿਊਟੀ ਸਾਡੀ ਰਹੀ ਹੈਗੀ ਆ ਸਟਿਲ। ਲੇਕਿਨ ਸਾਡਾ ਕੰਮ ਜਿਹੜਾ ਹੈਗਾ, ਅਸੀਂ ਟਰਾਈ ਹੈ ਵੀ ਚਾਲੀ ਡੇਜ਼ ਅਸੀਂ ਡਿਸਪੋਜ਼ ਆਫ ਕਰੀਏ as per the direction of our seniors। ਅਸੀਂ ਚਾਲੀ ਦਿਨ ਦੇ ਵਿੱਚ ਵਿੱਚ ਡਿਸਪੋਜ਼ ਆਫ ਕਰਦੇ ਹਾਂ।
ਸਰ, ਜਿਹੜੇ ਲੋਕ ਤਾਂ ਤੁਹਾਡੇ ਕੋਲ ਆਉਂਦੇ ਨੇ, ਤੁਸੀਂ ਉਹਨਾਂ ਦੇ ਮਸਲੇ ਦਾ ਹੱਲ ਕਰ ਦਿੰਦੇ ਹੋ। ਆਮ ਤੌਰ ਤੇ ਰੂਟੀਨ 'ਚ ਦੇਖਣ ਨੂੰ ਮਿਲਦਾ, ਜਿਵੇਂ ਥਾਣੇ ਦੀ ਗੱਲ ਕੀਤੀ ਜਾਵੇ, ਥਾਣੇ ਦੇ ਵਿੱਚ ਜਿਵੇਂ ਏਐਸਆਈ ਹੋ ਗਏ ਜਾਂ ਸਬ ਇੰਸਪੈਕਟਰ ਹੋ ਗਏ ਜਾਂ ਕਾਂਸਟੇਬਲ ਹੋ ਗਏ, ਉਹ ਲੋਕਾਂ ਦੇ ਕਾਫੀ ਗੇੜੇ ਮਰਵਾਉਂਦੇ ਨੇ, ਲੋਕਾਂ ਨੂੰ ਬਹੁਤ ਉਹਨਾਂ ਦੇ ਵੱਲੋਂ ਤੰਗ ਪਰੇਸ਼ਾਨ ਕੀਤਾ, ਕਿ ਉਹਨਾਂ ਉੱਤੇ ਨਜ਼ਰ ਕਿਸ ਤਰ੍ਹਾਂ ਦੇ ਨਾਲ ਬਣਾਈ ਜਾਏਗੀ?
ਵੈਸੇ ਤਾਂ ਜਿਹੜੀ ਕੰਪਲੇਂਟ ਸੀਪੀ ਆਫਿਸ ਤੋਂ ਮੂਵ ਹੋ ਕੇ ਜਾਂਦੀ ਹੈ, ਉਹਦਾ ਬਕਾਇਦਾ ਪੀਜੀਡੀ ਨੰਬਰ ਇਸ਼ੂ ਹੁੰਦਾ ਹੈਗਾ। ਉਹ 'ਚ ਸਾਡੀ ਡਾਇਰੈਕਸ਼ਨ ਇਹੀ ਹੁੰਦੀ ਹੈ ਵੀ ਵਿਦਇਨ ਚਾਲੀ ਡੇਜ਼ ਤੁਸੀਂ ਉਹਨੂੰ ਕੰਪਲੀਟ ਕਰਨਾ ਹੁੰਦਾ। ਕਈ ਵਾਰ ਜਿਸ ਤਰ੍ਹਾਂ ਹੁਣ ਦੇਖਿਆ ਜਾਵੇ, ਮਾਰਨਿੰਗ ਡਿਊਟੀਜ਼ ਜਿਹੜੇ ਰੈਗੂਲਰ ਬਹੁਤ ਡਿਊਟੀ ਹੈ, ਉਹ ਡਿਊਟੀ ਵੀ ਸਾਰੇ ਕੰਸਰਨਡ ਜਿਹੜੇ ਸਾਡੇ EMPLOYEES ਹੈਗੇ ਨੇ ਪੁਲਿਸ ਸਟੇਸ਼ਨ ਤੋਂ, ਉਹ ਰਾਊਂਡ ਦਾ ਕਲੌਕ ਡਿਊਟੀ ਕਰਦੇ ਨੇ। ਅਗਰ ਕੁਛ ਰਹਿ ਵੀ ਜਾਂਦਾ ਹੈਗਾ ਤਾਂ ਅਸੀਂ ਸਾਡੀ ਕੋਸ਼ਿਸ਼ ਇਹੀ ਹੁੰਦੀ ਆ ਵੀ ਸਾਨੂੰ ਲੇਟੈਸਟ ਜੋ ਡਾਇਰੈਕਸ਼ਨਸ ਹੈ, ਅਸੀਂ ਇਹਨੂੰ ਵਿਦਇਨ ਟਾਈਮ ਖਤਮ ਕਰੀਏ। ਅਗਰ ਕੋਈ ਰਹਿ ਜਾਂਦੀ ਹੈਗੀ ਆ ਤਾਂ ਅਸੀਂ ਫਿਰ ਡਾਇਰੈਕਸ਼ਨ ਦਿੰਦੇ ਨੂੰ ਕੰਪਲੀਟ ਕਰੋ।
ਸਰ, ਪਬਲਿਕ ਮੀਟਿੰਗਾਂ ਵੀ ਸਮੇਂ-ਸਮੇਂ 'ਤੇ ਕੀਤੀਆਂ ਜਾਂਦੀਆਂ ਪੁਲਿਸ ਦੇ ਵੱਲੋਂ, ਫਿਰ ਵੀ ਪੁਲਿਸ ਅਤੇ ਪਬਲਿਕ ਦੇ ਵਿੱਚ ਤਾਲਮੇਲ ਠੀਕ ਤਰੀਕੇ ਨਾਲ ਬਣ ਕਿਉਂ ਨਹੀਂ ਪਾਉਂਦਾ? ਕਿਤੇ ਨਾ ਕਿਤੇ ਫਿਰ ਵੀ ਕਮੀ ਰਹਿ ਜਾਂਦੀ ਹੈ।
ਸਹੀ ਮਾਇਨੇ ਅੱਜ ਤਾਂ ਜੇ ਦੇਖੀਏ, ਕੁਛ ਕੰਪਲੇਂਟਸ ਇੱਦਾਂ ਦੀਆਂ ਹੁੰਦੀਆਂ ਜਿਹੜੀਆਂ ਨੋਨ ਕੋਗਨੀਜ਼ੇਬਲ ਅਫੈਂਸ ਦੀਆਂ ਹੁੰਦੀਆਂ ਨੇ। ਉਹਦੇ ਵਿੱਚ ਕੀ ਹੁੰਦਾ ਹੈਗਾ ਵੀ ਕੰਪਲੇਂਟਸ ਇਸ ਤਰ੍ਹਾਂ ਦੀਆਂ ਹੁੰਦੀਆਂ ਨੇ ਵੀ ਜਿਹੜਾ ਕੰਪਲੇਨੈਂਟ ਆਂਦਾ, ਉਹ ਕੰਪਲੇਨੈਂਟ ਬਹੁਤ ਸਮਝਾਉਣ ਦੇ ਬਾਵਜੂਦ ਵੀ ਨਹੀਂ ਸਮਝਦਾ। ਕੁਛ ਇਸ ਤਰ੍ਹਾਂ ਦਾ ਹੁੰਦਾ ਜਿਹੜਾ ਡਾਇਰੈਕਟ ਪੁਲਿਸ ਦੇ ਹੱਥ ਪਾਉਣ ਯੋਗ ਨਹੀਂ ਹੁੰਦਾ। ਅਸੀਂ ਉਹਨਾਂ ਨੂੰ ਰਿਕੁਐਸਟ ਕਰਦੇ, ਅਗਰ ਮੇਰੇ ਕੋਲ ਵੀ ਕੋਈ ਕੰਪਲੇਨੈਂਟ ਆਉਂਦਾ, ਅਸੀਂ ਉਹਨਾਂ ਨੂੰ ਇਹੀ ਕਹਿੰਦੇ ਹਾਂ ਵੀ ਤੁਸੀਂ ਆਨਰੇਬਲ ਜਾਂ ਲਰਨਡ ਕੋਰਟ ਨੂੰ ਅਪਰੋਚ ਕਰੋ। ਲੇਕਿਨ ਪਬਲਿਕ ਕੁਛ ਐਸੀ ਆ ਜਾਂਦੀ ਹੈ ਕਿ ਜਿਹੜੀ ਇਸ ਚੀਜ਼ ਨੂੰ ਨਹੀਂ ਸਮਝਦੀ, ਉਹ ਬਾਰ-ਬਾਰ ਇਹੀ ਕਹਿੰਦੇ ਤੁਸੀਂ ਕਾਰਵਾਈ ਕਰੋ। ਹੁਣ ਲੇਟੈਸਟ ਇੱਕ ਮੇਰੇ ਕੋਲ ਕੰਪਲੇਂਟ ਆਈ ਸੀਗੀ, ਬੜੇ ਰਿਨਾਊਂਡ ਡਾਕਟਰ ਸੀਗੇ, ਰਿਟਾਇਰ ਹੋਏ ਨੇ। ਉਹਨਾਂ ਨੇ ਆ ਕੇ ਮੈਨੂੰ ਕਿਹਾ ਵੀ ਸਾਡਾ ਕੋਰਟ ਵਿੱਚ ਕੇਸ ਚੱਲਦਾ ਪਿਆ। ਉਸ ਤੋਂ ਬਾਅਦ ਉਹ ਕਹਿੰਦੇ ਜੀ ਦੇਖੋ, ਸਾਡੇ ਜਿਹੜੀ ਨੂੰਹ ਹੈਗੀ ਆ, ਉਹ ਸਾਨੂੰ ਤੰਗ ਪਰੇਸ਼ਾਨ ਬਹੁਤ ਕਰਦੀ ਆ, ਵੀ ਸਾਡਾ ਜਿਹੜਾ ਹੈਗਾ ਅਸੀਂ ਡੋਗ ਇਹ ਰੱਖਿਆ ਹੋਇਆ, ਜੇ ਉਹਨੂੰ ਕੱਟ ਦਿੰਦਾ ਤਾਂ ਅਸੀਂ ਕੀ ਕਰ ਸਕਦੇ ਸੀਗੇ, ਸਾਡੀ ਇੰਨੀ ਲੀਟਰ ਦੀ ਟੈਂਕੀ ਹੈ। ਉਹ ਇਹ ਚੀਜ਼ਾਂ ਜੇ ਅਸੀਂ ਦੇਖਣ ਲੱਗ ਪਈਏ, ਥੋੜ੍ਹਾ ਜਿਹਾ ਜਿਹੜਾ ਪਬਲਿਕ ਨੂੰ ਇਸ ਚੀਜ਼ ਨੂੰ ਸਮਝਣਾ ਚਾਹੀਦਾ ਵੀ ਜੇ ਉਹ ਕਿਸੇ ਲਾਇਰ ਤੋਂ ਸਲਾਹ ਲੈ ਕੇ ਆਉਂਦੇ ਨੇ ਤਾਂ ਉਹਨਾਂ ਦੀ ਸਲਾਹ ਵੀ ਮੰਨਣੀ ਚਾਹੀਦੀ ਆ। ਅਗਰ ਪੁਲਿਸ ਵੀ ਕਰ ਰਹੀ ਹੈ ਤਾਂ ਉਹਨਾਂ ਨੂੰ ਇਹ ਵੀ ਦੇਖਣਾ ਚਾਹੀਦਾ ਵੀ ਜਿਹੜੀ ਪੁਲਿਸ ਹੈਗੀ ਆ, ਉਹ ਆਪਣਾ ਫਰਜ਼ ਨਿਭਾ ਰਹੀ ਆ। ਕੁਛ ਲੇਟ ਹੋ ਸਕਦਾ, ਪਰ ਉਹਦੇ ਵਿੱਚ ਇਹ ਵੀ ਦੇਖੋ ਘਰ ਜਾਣ ਦਾ ਸਮਾਂ ਨਹੀਂ ਹੈ, ਰਾਊਂਡ ਦਾ ਕਲੌਕ ਡਿਊਟੀ ਕਰ ਰਹੇ ਆ। ਹੁਣ ਇਲੈਕਸ਼ਨ ਸੀਜ਼ਨ ਨਿਕਲ ਕੇ ਗਿਆ, ਇਹ ਵੀ ਸਾਨੂੰ ਬਿਲਕੁਲ ਵੀ ਟਾਈਮ ਨਹੀਂ ਸੀਗਾ ਵੀ ਅਸੀਂ ਟਾਈਮ ਸਿਰ ਘਰ ਵੀ ਜਾ ਸਕੀਏ। ਸੋ ਕਦੀ ਲੇਟ ਵੀ ਹੋ ਜਾਵੇ ਤਾਂ ਕੰਮ, ਜੇ ਕੋਈ ਪੁਲਿਸ ਨਾ ਕੋਈ ਹੋਰ ਵੀ ਏਜੰਸੀ ਹੋਵੇ ਤਾਂ ਲੇਟ ਹੋ ਜਾਂਦਾ ਆ, ਪਰ ਸਾਡੀ ਇਹੀ ਡਾਇਰੈਕਸ਼ਨਸ ਹੁੰਦੀ ਆਪਾਂ ਫੋਰਟੀ ਡੇਜ਼ ਇਹਨੂੰ ਕੰਪਲੀਟ ਕਰੀਏ।
ਸਰ, ਹੁਣ ਜਦੋਂ ਤੁਹਾਡੇ ਕੋਲ ਇੰਟਰਵਿਊ ਕਰਨ ਦੇ ਲਈ ਆਏ, ਇੱਕ ਪਰਸਨਲ ਸਵਾਲ ਹੈ ਵੀ ਦੇਖਿਆ ਤੁਹਾਡਾ ਕੰਮ ਕਰਨ ਦਾ ਸਟਾਈਲ ਬਹੁਤ ਅਲੱਗ ਜਿਹਾ ਵਾ। ਮਹਿਲਾਵਾਂ ਤੁਹਾਡੇ ਕੋਲ ਬੈਠੀਆਂ ਸੀਗੀਆਂ, ਕੁੜੀਆਂ ਬੈਠੀਆਂ ਸੀ, ਤੁਹਾਡਾ ਸਮਝਾਉਣ ਦਾ ਤਰੀਕਾ, ਆਮ ਤੌਰ 'ਤੇ ਲੋਕ ਕਿਸੇ ਅਫਸਰ ਕੋਲ ਜਾਂਦੇ ਨੇ ਤਾਂ ਅਗਲਾ ਤੀਹ ਸਕਿੰਟ ਜਾਂ ਫਿਰ ਇੱਕ ਮਿੰਟ ਦਿੰਦਾ, ਤਾਂ ਅਗਲਾ ਕਹਿੰਦਾ ਜਾਓ ਜੀ ਤੁਹਾਡੀ ਕੰਪਲੇਂਟ ਆ ਗਈ, ਦੇਖਾਂਗੇ। ਪਰ ਤੁਸੀਂ ਪ੍ਰੋਪਰ ਤਰੀਕੇ ਨਾਲ ਉਹਨੂੰ ਸਮਝਾ ਕੇ, ਕਾਉਂਸਲਿੰਗ ਕਰਕੇ ਵੀ ਇੱਕ ਗੱਲ ਤੁਸੀਂ ਕਹੀ ਸੀ, ਕੁੜੀਆਂ ਦੇ ਘਰ ਤੋੜਨ ਦੀ ਬਜਾਏ ਵਸਾਉਣਾ ਜ਼ਿਆਦਾ ਜ਼ਰੂਰੀ ਸਮਝਦੇ ਆ। ਇੰਨਾ ਜ਼ਿਆਦਾ ਸਲੀਕਾ ਇੱਕ ਅਫਸਰ ਦੇ ਵਿੱਚ ਕਿਵੇਂ?
ਮੇਰਾ ਇਹੀ ਮਕਸਦ ਹੁੰਦਾ ਵੀ ਜਦੋਂ ਵੀ ਕੋਈ ਕੰਪਲੇਂਟ ਕ੍ਰਾਈਮ ਅਗੇਂਸਟ ਵਿਮਨ ਵਾਲੀ ਕੋਈ ਆਉਂਦੀ ਹੈਗੀ ਹੈ, ਜਾਂ even in not in this, ਅਗਰ ਕੋਈ ਫੈਮਿਲੀ ਡਿਸਪਿਊਟ ਵੀ ਆਉਂਦਾ ਜਾਂ ਕੋਈ ਅਪਰੋਚ ਕਰਦਾ ਵੀ ਸਾਡਾ ਡਿਸਪਿਊਟ ਚੱਲ ਰਿਹਾ, ਕਿਸੇ ਤਰ੍ਹਾਂ ਦੇ ਡਿਸਪਿਊਟ ਹੋਵੇ, ਮੇਰਾ ਇਹੀ ਹੁੰਦਾ ਵੀ ਇੰਸਟੈਡ ਆਫ ਟੇਕਿੰਗ ਐਕਸ਼ਨ ਜੇ ਉਹ ਆਪਸ 'ਚ ਐਮੀਕੇਬਲੀ ਸੈਟਲ ਕਰ ਲੈਣ, ਕਿਉਂਕਿ ਜੇ ਐਮੀਕੇਬਲੀ ਸੈਟਲ ਹੁੰਦਾ, ਇਸ ਤੋਂ ਵਧੀਆ ਕੋਈ ਚੀਜ਼ ਨਹੀਂ ਹੈ। ਕੋਈ ਵੀ ਏਜੰਸੀ ਹੈਗੀ ਆ, ਉਹ ਹਮੇਸ਼ਾ ਇਹੀ ਕਹਿੰਦੀ ਹੈ ਵੀ ਤੁਸੀਂ ਇਸ ਨੂੰ ਮਿਊਚੁਅਲੀ ਅੰਡਰਸਟੈਂਡਿੰਗ ਨਾਲ ਜਾਂ ਐਮੀਕੇਬਲੀ ਸੈਟਲ ਕਰ ਲਓ, ਲੇਕਿਨ ਧੀਆਂ ਦੇ ਘਰ ਵਸਦੇ ਚੰਗੇ ਹੁੰਦੇ ਨੇ। ਹੁਣ ਅੱਜ ਦੇ ਟਾਈਮ ਵਿੱਚ ਜੇ ਦੇਖਿਆ ਜਾਵੇ, ਜਿਹੜੀ ਜਨਰੇਸ਼ਨ ਹੈਗੀ ਆ, ਉਹ ਬਹੁਤ ਗੈਪ ਪੈ ਚੁੱਕਾ, ਉਹ ਇਸ ਚੀਜ਼ ਨੂੰ ਨਹੀਂ ਸਮਝਦੀਆਂ। ਕੋਈ ਕੰਮ ਨਹੀਂ ਕਰਨਾ ਚਾਹੁੰਦਾ, ਕੋਈ ਸਵੇਰੇ ਟਾਈਮ ਸਿਰ ਉੱਠਣਾ ਨਹੀਂ ਚਾਹੁੰਦਾ, ਕੰਮ ਕਰਨ ਤੋਂ ਕਤਰਾਉਂਦੇ ਨੇ, ਜਿਹਦੀਆਂ ਪ੍ਰੋਬਲਮਸ ਆਉਂਦੀਆਂ। ਮੈਂ ਤਾਂ ਸਮਝ ਈਵਨ ਪੇਰੈਂਟਸ ਨੂੰ ਵੀ, ਪੇਰੈਂਟਸ ਦੀ ਬਜਾਏ ਤਾਂ ਬੱਚਿਆਂ ਨੂੰ ਕਹਿਣਾ ਜ਼ਿਆਦਾ ਜ਼ਰੂਰੀ ਆ ਵੀ ਜੇ ਉਹ ਮਾਰਨਿੰਗ ਟਾਈਮ ਸਿਰ ਉੱਠਣ, ਟਾਈਮ ਉੱਠ ਕੇ ਰੱਬ ਦਾ ਨਾਮ ਲੈਣ, ਤਾਂ ਸ਼ਾਇਦ ਆਪਣੇ ਆਪ ਨੂੰ ਚੇਂਜ ਕਰ ਸਕਦੇ ਆ। ਸਭ ਤੋਂ ਜ਼ਰੂਰਤ ਅੱਜ ਸਾਨੂੰ ਸਮੇਂ ਦੀ ਇਹੀ ਹੈਗੀ ਕਿ ਆਪਣੇ ਆਪ ਨੂੰ ਚੇਂਜ ਲੈ ਕੇ ਆਓ। ਪ੍ਰੋਬਲਮਸ ਹੀ ਇਹੀ ਆ ਰਹੀਆਂ। ਅਗਰ ਇਹ ਬੱਚਾ ਸਮਝ ਲਵੇ ਤਾਂ ਸ਼ਾਇਦ ਪ੍ਰੋਬਲਮ ਨਾ ਆਵੇ। ਸਾਡੀ ਮੇਰਾ ਐਕਸਪੀਰੀਅੰਸ ਜਿੰਨਾ ਕੁ ਰਿਹਾ, ਫੈਮਿਲੀ ਡਿਸਪਿਊਟ ਜਿਹੜਾ ਹੈਗਾ ਉਹ ਇਸੀ ਤਰ੍ਹਾਂ ਤਾਂ ਹੀ ਹੁੰਦਾ ਫੈਮਿਲੀ ਡਿਸਪਿਊਟ ਜੇ ਉਹਨਾਂ 'ਚ ਅੰਡਰਸਟੈਂਡਿੰਗ ਨਹੀਂ। ਅੰਡਰਸਟੈਂਡਿੰਗ ਨਹੀਂ ਹੈ ਵੀ ਉਹ ਕੰਮ ਨਹੀਂ ਕੋਈ ਕਰਨਾ ਚਾਹੁੰਦੇ। ਹਰ ਬੰਦਾ ਬੈੱਡ 'ਤੇ ਬੈਠ ਕੇ ਖਾਣਾ ਚਾਹੁੰਦਾ, ਪਰ ਕੰਮ ਕੋਈ ਨਹੀਂ ਕਰਨਾ ਚਾਹੁੰਦਾ। ਸੋ ਅਗਰ ਇਹ ਚੀਜ਼ਾਂ ਹਟ ਜਾਣ ਤਾਂ ਮੇਰੇ ਖਿਆਲ ਆ ਵੀ ਸਾਡੀਆਂ ਏਟੀ ਪਰਸੈਂਟ ਪ੍ਰੋਬਲਮਸ ਖਤਮ ਹੋ ਸਕਦੀਆਂ। ਈਗੋ ਛੱਡ ਦੇਣ ਵੀ ਮੈਂ ਕੰਮ ਨਹੀਂ ਕਰਨਾ, ਅਗਰ ਈਗੋ ਛੱਡ ਦੇਣ ਪਿਆਰ ਦੇ ਨਾਲ ਤਾਂ ਕੋਈ ਦਿੱਕਤ ਨਹੀਂ ਹੈ। ਬਸ ਇਹ ਸਮਝਣ ਦੀ ਅੱਜ ਦੀ ਜ਼ਰੂਰਤ ਹੈ। ਸਭ ਤੋਂ ਜ਼ਰੂਰਤ ਹੈ ਵੀ ਸਵੇਰੇ ਉੱਠ ਕੇ ਰੱਬ ਦਾ ਨਾਮ ਲਓ, ਇਸ ਤੋਂ ਵਧੀਆ ਗੱਲ ਕੋਈ ਨਹੀਂ ਹੈ।
ਬਿਲਕੁਲ, ਇਹ ਸਨ ਏਸੀਪੀ ਗੁਰਪ੍ਰੀਤ ਜੋ ਜ- ਜਿਨ੍ਹਾਂ ਨੇ ਦੱਸਿਆ ਕਿ ਇੱਕ ਮਹੀਨੇ ਦਾ ਜਿਹੜਾ ਕਿ ਡਾਟਾ ਉਹਨਾਂ ਦੇ ਵੱਲੋਂ ਕਿੰਨਾ ਸੀ ਤਾਂ ਹੁਣ ਤੱਕ ਕਿੰਨੀਆਂ ਕੰਪਲੇਂਟਾਂ ਸੋਲਵ ਕਰ ਦਿੱਤੀਆਂ। ਨਾਲ ਦੀ ਨਾਲ ਇੱਕ ਅ, ਚੰਗਾ ਜਿਹੜਾ ਕਿ ਮੈਸੇਜ ਉਹ ਵੀ ਦਿੰਦੇ ਹੋਏ ਨਜ਼ਰ ਆ ਰਹੇ ਨੇ ਕਿ ਰਲ ਮਿਲ ਕੇ ਰਹਿਣਾ ਚਾਹੀਦਾ ਹੈ, ਪਾਠ ਜਿਹੜਾ ਕਿ ਉਹ ਕਰਨਾ ਚਾਹੀਦਾ। ਕੈਮਰਾ ਪਰਸਨ ਮਨੀਸ਼ ਦੇ ਨਾਲ ਹਿੰਮਤ ਸਿੰਘ ਦੀਪਾਲ, Dainik Savera, Ludhiana.
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।